ਤਰਨਤਾਰਨ ਦੇ ਪਿੰਡ ਜਾਮਾ ਰਾਏ ਦੇ ਨੌਜਵਾਨ ਦੀ ਟਰੈਕਟਰ ਟਰਾਲੀ ਹੇਠ ਆਉਣ ਕਾਰਨ ਮੌਤ ਹੋਈ ਹੈ। ਪਿੰਡ ਦੇ ਮੌਜੂਦਾ ਸਰਪੰਚ ਪਰਮਜੀਤ ਸਿੰਘ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸੰਦੀਪ ਸਿੰਘ ਉਮਰ ਤਕਰੀਬਨ ਵੀਹ ਸਾਲ ਆਪਣੇ ਘਰੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੋਂ ਸਮਾਨ ਲੈਣ ਗਿਆ ਸੀ ਤੇ ਟਰੈਕਟਰ ਟਰਾਲੀ ਦੇ ਹੇਠ ਆਉਣ ਕਾਰਨ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ।
ਹਾਂਜੀ ਭੈਣ ਜੀ, ਤੁਹਾਡੇ ਜਿਹੜੇ ਬੇਟੇ ਦੀ ਡੈਥ ਹੋਈ ਆ ਟਰਾਲੀ ਥੱਲੇ ਆਉਣ ਕਰਕੇ, ਕੀ ਗੱਲਬਾਤ ਹੋਈ ਹੈ?
ਦੁਕਾਨ ਤੇ ਗਿਆ ਸੀ ਭਾਈ।
ਅੱਗ ਸੇਕਦੇ ਸੇਕਦੇ।
ਅੱਗ ਸੇਕਦਾ ਸੀ।
ਤੇ ਕਿੰਨੇ ਕੁ ਵਜੇ ਦੀ ਇਹ ਗੱਲਬਾਤ ਹੋਈ ਜੀ?
ਸਾਢੇ ਛੇ ਵਜੇ।
ਕੀ ਨਾਂ ਸੀ ਨੌਜਵਾਨ ਦਾ ਜੀ?
ਸੰਦੀਪ। ਸੰਦੀਪ।
ਕੀ ਨਾਂ ਸੀ ਬੇਟੇ ਦਾ ਜੀ?
ਸੁਖਦੇਵ ਸਿੰਘ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ? ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਕੀ ਨਾ ਭਾਈ ਤੁਹਾਡਾ?
ਮੇਰਾ ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੇਰਾ ਯਾਮਾਰਾ ਪਿੰਡ ਹੈ ਜੀ।
ਜਿਹੜੀ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ, ਕੀ ਨਾਂ ਸੀ ਤੇ ਕਿੱਦਾਂ ਹੋਈ?
ਇਹਦਾ ਨਾਂ ਸੰਦੀਪ ਸਿੰਘ ਸੀ ਤੇ ਐਕਸੀਡੈਂਟ ਹੋਇਆ ਜੀ। ਇਹ ਗੁੱਜਰਪੁਰੇ ਦੀ ਟਰਾਲੀ ਸੀ, ਉਹਦੇ ਨਾਲ ਉਹ ਉਹਨਾਂ ਟਰੈਕਟਰ ਮਾਰਿਆ ਵਿੱਚ।
ਕਦੋਂ ਦੀ ਘਟਨਾ ਹੈ?
ਇਹ ਸ਼ਾਮੀ ਕੋਈ ਸਾਢੇ ਕੁ ਛੇ ਵਜੇ ਦੀ ਘਟਨਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਗੱਲ ਦਾ?
ਸਾਨੂੰ ਇਹ ਆਪਣੇ ਤੋਂ ਇੱਥੋਂ ਸਾਰਾ ਪੰਜ ਆ ਸਾਰਾ ਦੋ ਕੁ ਮਿੰਟ ਦੋ ਸੌ ਮੀਟਰ ਦੂਰ ਆ ਘਰ ਤੋਂ,
ਦੋ ਸੌ ਮੀਟਰ ਦੂਰ ਆ ਘਰ ਤੋਂ, ਦੋ ਸੌ ਮੀਟਰ ਦੂਰ ਆ।
ਅੱਛਾ।
ਮੌਕੇ ਮੌਕੇ ਤੇ ਮੌਤ ਹੋਈ?
ਤੇ ਮੌਕੇ ਤੇ ਗਏ ਅਸੀਂ ਜੀ। ਮੌਕੇ ਤੇ ਅਸੀਂ ਤੇ ਲੈ ਕੇ ਗਏ ਹਸਪੀਟਲ ਜੀ, ਉੱਥੇ ਗੁਰੂ
ਹਾਂ।
ਗੁਰੂ ਨਾਨਕ।
ਨਾਨਕ ਸਪੈਸ਼ਲਿਸਟ ਤਰਨਤਾਰਨ।
ਹੂੰ।
ਉਹ ਫਿਰ ਡਾਕਟਰ ਨੇ ਚੈੱਕ ਕੀਤਾ ਤੇ ਉਹਨਾਂ ਕਿਹਾ ਵੀ ਡੈੱਡ ਹੈ।
ਤੇ ਪ੍ਰਸ਼ਾਸਨ ਨੂੰ ਦੱਸਿਆ ਜੀ?
ਪ੍ਰਸ਼ਾਸਨ ਨੂੰ ਰਾਤ ਦਾ ਹੀ ਇਨਫਾਰਮ ਕੀਤਾ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਆਪਣੇ ਕੋਲ।
ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਹਿੰਦੇ ਹਾਂ ਵੀ ਕੇਸ ਰਜਿਸਟਰ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਇਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹਾਂਜੀ ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਸਰ ਹਸਬੈਂਡ ਸਰਪੰਚ ਪਿੰਡ ਜਾਮਾ ਰਾਏ।
ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਇਹ ਟਰਾਲੀ ਥੱਲੇ ਆਉਣ ਕਰਕੇ ਮੌਤ ਹੋਈ ਹੈ ਜੀ?
ਕੱਲ੍ਹ ਜੀ ਸ਼ਾ- ਸਾਢੇ ਕੁ ਛੇ ਵਜੇ ਦਾ ਟਾਈਮ ਸੀ ਤੇ ਉਦੋਂ ਮੈਨੂੰ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਵਾ, ਤੇ ਫਿਰ ਅਸੀਂ ਮਗਰ ਗਏ ਆ, ਕਾਲਵਾਂ ਪਿੱਛਾ ਕੀਤਾ ਸਾਡੇ ਮੁੰਡਿਆਂ ਨੇ ਟਰਾਲੀ ਦਾ, ਤੇ ਟਰਾਲੀ ਜਾ ਕੇ ਕਾਲਵੀਂ ਘੇਰੀ ਗਈ ਆ, ਤੇ ਉਹ ਅੱਗਿਓਂ ਸਗੋਂ ਉਹਨਾਂ ਨੇ ਮਿਸਬਿਹੇਵ ਕੀਤਾ ਕਿ ਅੱਗਿਓਂ ਉਹਨਾਂ ਨੇ ਇਹ ਕਿਹਾ ਕਿ ਮਤਲਬ ਹਥਿਆਰਬੰਦ ਹੋ ਕੇ ਸਾਨੂੰ ਪਏ ਸਾਡੇ ਮੁੰਡਿਆਂ ਨੂੰ ਕਿ ਤੁਸੀਂ ਸਾਨੂੰ ਕਾਹਦੇ ਲਈ ਰੋਕਣ ਡਏ ਜੋ, ਤੇ ਬਾਕੀ ਸਾਨੂੰ ਜਿਹੜੀ ਪੋਲੀਟੀਕਲੀ ਵੀ ਧਮਕੀਆਂ ਦੇ ਰਹੇ ਆ ਕਿ ਅਸੀਂ ਜਿਹੜੀ ਹੈਗੀ ਆ ਕਿ ਤੁਹਾਨੂੰ ਮਤਲਬ ਕਿ ਸਾਨੂੰ ਨਿਆਂ ਚਾਹੀਦਾ ਸਾਨੂੰ, ਤੇ ਸਾਨੂੰ ਪੋਲੀਟੀਕਲ ਵੀ ਲੋਕ ਵੀ ਤੇ ਜਿਹੜਾ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਕਿ ਸਾਨੂੰ ਨਿਆਂ ਦਿਵਾਵੇ।
ਕੋਈ ਟਰੈਕਟਰ ਟਰਾਲੀ ਦੀ ਸੀਸੀਟੀਵੀ ਸਾਹਮਣੇ ਆਈ ਹੈ?
ਹਾਂਜੀ, ਸਾਡੇ ਕੋਲ ਅਵੇਲੇਬਲ ਹੈਗੀ ਜੀ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਨਿਆਂ ਚਾਹੀਦਾ ਜੀ, ਗਰੀਬ ਘਰ ਦਾ ਬੱਚਾ, ਉਹਦਾ ਫਾਦਰ ਸਾਹਿਬ ਵੀ ਹੈ ਨਹੀਂ ਆ, ਉਹ ਕਮਾਈ ਵਾਲਾ ਬੱਚਾ ਸੀ, ਵੀਹ ਸਾਲ ਦੀ ਉਮਰ ਉਹਦੀ, ਤੇ ਉਹੀ ਆਪਣੀ ਮਾਂ ਦਾ ਗੁਜ਼ਾਰਾ ਕਰਦਾ ਸੀ।
ਕੀ ਨਾਂ ਸੀ ਨੌ- ਨੌਜਵਾਨ ਦਾ ਕੀ ਨਾਂ ਸੀ ਜੀ? ਸੰਦੀਪ।
ਸੰਦੀਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਮਰ ਉਹਦੀ ਵੀਹ ਕੁ ਸਾਲ ਸੀ।
ਤੁਸੀਂ ਪੰਚਾਇਤ ਦੇ ਮੁਖੀ ਹੋਣ ਪਰਿਵਾਰ ਦੇ ਨਾਲ ਜੀ?
ਜੀ ਬਿਲਕੁਲ ਜੀ, ਬਿਲਕੁਲ।